ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਵੱਡੀਆਂ ਖਬਰਾਂ ਆ ਰਹੀਆਂ ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਤਾਂ ਖਬਰ ਇਹ ਆ ਰਹੀ ਹੈ ਕਿ ਜਿਹੜਾ ਹੁਣ ਨੌਂ ਸੌ ਵੀਹ ਰੁਪਏ ਸੈਲਰੀ ਜਿਹਦੀ ਹੋਏਗੀ, ਦੋ ਹਜ਼ਾਰ ਛੱਬੀ ਤੱਕ ਇਹ ਬਿੱਲ ਪਾਸ ਹੋ ਗਿਆ, ਉਹਨੂੰ ਟੈਕਸ ਨਹੀਂ ਦੇਣਾ ਪਵੇਗਾ। ਤੇ ਆਇਮਾ ਨੂੰ ਮਿਲੇ ਆ ਚੌਹੱਤਰ ਮਿਲੀਅਨ ਯੂਰੋਸ ਕਿ ਉਹ ਆਪਣੇ ਆਪ ਨੂੰ ਵਧੀਆ ਬਿਹਤਰ ਬਣਾ ਸਕੇ ਤੇ ਵਧੀਆ ਕੰਮਕਾਰ ਕਰ ਸਕੇ। ਇਹ ਵੀ ਪਾਸ ਹੋ ਗਿਆ ਬਿੱਲ ਤੇ ਅੱਗੇ ਆਉਣ ਵਾਲੇ ਟਾਈਮ 'ਚ ਦੇਖਦੇ ਆ ਆਇਮਾ ਹੁਣ ਕਿੰਨਾ ਇਸ ਪੈਸੇ ਦੀ ਯੂਜ਼ ਕਰਕੇ ਕਿੰਨਾ ਕੰਮ ਨੂੰ ਸੁਧਾਰਦੀ ਆ। ਤੇ ਦੂਜੀ ਗੱਲ ਇਹ ਆ ਕਿ ਪੁਰਤਗਾਲ ਇੰਨਾ ਕੁ ਜ਼ਿਆਦਾ ਬਾਰਡਰ ਕੰਟਰੋਲ ਕਰਨ ਜਾ ਰਿਹਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹਦੇ ਬਾਰੇ ਵੀ ਨਿਊਜ਼ ਆਈ ਹੈ ਇੱਕ। ਤੇ ਔਰ ਉਸ ਤੋਂ ਬਾਅਦ ਇੱਕ ਇੱਕ ਕਮੈਂਟ ਕਰਦਾ ਹੁੰਦਾ ਬਾਈ ਆਪਣੇ ਉਤੇ, ਜਿੰਨੀਆਂ ਵੀ ਵੀਡੀਓ ਆਉਂਦੀਆਂ YouTube ਦੇ ਉੱਪਰ, ਬਹੁਤ ਹੋਰ ਦੇ ਵੀ ਸ਼ਾਇਦ ਇਦਾਂ ਦੇ ਕਮੈਂਟਸ ਆਉਂਦੇ ਹੋਣਗੇ ਕਿ ਤੁਹਾਨੂੰ ਕੀ ਲੋੜ ਪਈ ਆ ਕਾਰਡ ਦੀ, ਹਰ ਟਾਈਮ ਕਾਰਡ ਕਾਰਡ ਕਰਦੇ ਰਹਿੰਦੇ ਆ, ਕੀ ਕਰਨਾ ਤੁਸੀਂ ਕਾਰਡ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ ਕਾਰਡ ਇਹ ਨਹੀਂ ਹੈਗਾ ਕਿ ਇੱਕ ਮਹੀਨਾ ਫਿੰਗਰ ਦਿੱਤਿਆਂ ਨੂੰ ਹੋਇਆ, ਉਹਨਾਂ ਨੂੰ ਇੱਕ ਇੱਕ ਸਾਲ ਹੋ ਗਿਆ ਫਿੰਗਰ ਦਿੱਤਿਆਂ ਨੂੰ, ਔਰ ਉਹਨਾਂ ਨੇ ਦੋ ਦੋ ਲਾਇਰ ਕੋਲੋਂ ਆਪਣੇ ਫਾਲ ਤੇ ਸਬਮਿਟ ਕਰਾ ਤੇ ਕਿੰਨੇ ਕਿੰਨੇ ਫੀਸਾਂ ਪੇ ਕਰ ਲਈਆਂ, ਤਾਂ ਕਰਕੇ ਉਹ ਤੜਫਦੇ ਪਏ। ਇੱਕ ਭਰਾ ਦਾ ਕਮੈਂਟ ਆਇਆ, ਉਹਨੇ ਆਪਣੀ ਸਟੋਰੀ ਪੂਰੀ ਸ਼ੇਅਰ ਕਰਤੀ ਉਸ ਕਮੈਂਟ ਦੇ ਵਿੱਚ। ਮੈਂ ਤੁਹਾਨੂੰ ਕਮੈਂਟ ਵੀ ਦਿਖਾਊਂਗਾ ਕਿੰਨੇ ਲਾਇਰ ਦੇ ਕੋਲ ਗਿਆ, ਲੀਗਲ ਇੱਥੇ ਆਇਆ ਸੀਗਾ, ਐਸ ਆਈ ਐਸ ਵਿੱਚ ਨਾਂ ਵੀ ਆਇਆ ਸੀ, ਉਹ ਵੀ ਉਹਨੇ ਤੜਵਾ ਲਿਆ ਸੀ, ਨਾਂ ਦਾ ਕੋਸਤਾ ਵੀ ਉਹਨੇ ਆਪਣਾ ਸਬਮਿਟ ਕੀਤਾ ਹੋਇਆ, ਲਾਇਰ ਤੋਂ ਥਰੂ ਕਰਵਾਇਆ, ਫਿਰ ਵੀ ਉਹਦਾ ਕਾਰਡ ਨਹੀਂ ਆਇਆ। ਤੇ ਹੁਣ ਉਹ ਵੀਰ ਹਾਰ ਚੁੱਕਿਆ, ਕਹਿੰਦਾ ਮੈਂ ਚੱਲਾ ਬਸ, ਮੈਂ ਤੇ ਨਹੀਂ ਇੱਥੇ ਹੋਰ ਰਹਿ ਹੁੰਦਾ। ਉਹ ਵੀਰ ਦਾ ਹੀ ਕਮੈਂਟ ਆ, ਮੈਂ ਦਿਖਾਊਂਗਾ। ਐਵੇਂ ਨਹੀਂ ਲੋਕੀ ਇੱਥੇ ਡਿਪਰੈਸ਼ਨ 'ਚ ਗਏ ਹੋਏ, ਉਹਨਾਂ ਨੂੰ ਸਾਲ ਸਾਲ ਹੋ ਗਿਆ। ਤੁਹਾਡਾ ਜਿਹੜੇ ਇਦਾਂ ਦੇ ਕਮੈਂਟ ਕਰਦੇ, ਜਾਂ ਤੁਸੀਂ ਜੌਬ ਸੀਕਰ ਤੇ ਆਏ ਜਾਂ ਤੁਸੀਂ ਕਿਸੇ ਦੇ ਫੈਮਿਲੀ ਤੇ ਵੀਜ਼ੇ ਤੇ ਇੱਥੇ ਆਏ ਹੋ ਤੇ ਹੁਣ ਤੁਸੀਂ ਕਰਦੇ ਆ ਇਦਾਂ ਦੇ ਕਮੈਂਟ। ਸੋ ਇਦਾਂ ਨਹੀਂ ਕਰਨਾ ਚਾਹੀਦਾ, ਤੁਹਾਨੂੰ ਬੰਦੇ ਦੀਆਂ ਮਜਬੂਰੀਆਂ ਤੇ ਫੀਲਿੰਗਾਂ ਸਮਝਣੀਆਂ ਚਾਹੀਦੀਆਂ, ਫਿਰ ਜਾ ਕੇ ਕਮੈਂਟ ਕਰਿਆ ਕਰੋ। ਸੋ ਆਪਾਂ ਅੱਜ ਗੱਲ ਕਰਦੇ ਇਹਨਾਂ ਨਿਊਜ਼ਾਂ ਦੇ ਉੱਤੇ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਨਿਊਜ਼ ਆਈ ਆ ਕਿ ਆਇਮਾ ਨੂੰ ਚੁਹੱਤਰ ਮਿਲੀਅਨ ਯੂਰੋਜ਼ ਮਿਲਨੇ ਆ ਕਿ ਉਹ ਆਪਣੇ ਆਪ ਨੂੰ ਬਿਹਤਰ ਕਰ ਸਕੇ, ਸਰਕਾਰ ਨੇ ਦੇਣੇ ਆ ਉਹਨਾਂ ਨੂੰ। ਇਹ ਪਾਸ ਹੋਇਆ, ਦੇਖੋ ਅੱਗੇ ਜਾ ਕੇ ਹੁਣ ਇਹ ਬਿਹਤਰ ਕਰਨ ਦੇ ਲਈ ਬੰਦੇ ਸਟਾਫ ਹਾਇਰ ਕਰਦੀ ਆ। ਤੇ ਜੋ ਇਹ ਇੰਨਾ ਕੁ ਘਸਮਾਨ ਪਿਆ ਹੈ, ਕਿਸੇ ਨੂੰ ਦਸ ਮਹੀਨੇ ਹੋ ਗਏ, ਕਿਸੇ ਨੂੰ ਬਾਰਾਂ ਮਹੀਨੇ ਹੋ ਗਏ, ਕਿਸੇ ਨੂੰ ਕੁਛ ਕਰ ਰਿਹਾ, ਕਿਸੇ ਦਾ ਕੁਛ ਪਤਾ ਹੀ ਨਹੀਂ ਹੈਗਾ ਕਿ ਡਾਕੂਮੈਂਟ ਕਿੱਥੇ ਹੈ, ਇਹਦੇ ਨੂੰ ਬਿਹਤਰ ਕਰ ਸਕਿਆ। ਤੇ ਜੋ ਇਹਨਾਂ ਦਾ ਟਾਈਮ ਪੀਰੀਅਡ ਆ, ਜੋ ਲਾ ਦੇ ਹਿਸਾਬ ਦੇ ਵਿੱਚ ਹੈਗਾ ਕਿ ਬਾਇਓਮੈਟ੍ਰਿਕ ਤੋਂ ਇੰਨੇ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਕਾਰਡ ਮਿਲਣਾ, ਉਹ ਪ੍ਰਕਿਰਿਆ ਸਟਾਰਟ ਹੋਏਗੀ ਜਾਂ ਨਹੀਂ ਹੋਏਗੀ, ਇੰਨਾ ਪੈਸਾ ਸਰਕਾਰ ਇਹਨੂੰ ਦੇਣ ਜਾ ਰਹੀ ਹੈ ਆਇਮਾ ਨੂੰ। ਬਾਕੀ ਇਹ ਤਾਂ ਹੁਣ ਤੁਹਾਨੂੰ ਪਤਾ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗੇਗਾ, ਪਰ ਇਹ ਵਧੀਆ ਨਿਊਜ਼ ਆ ਕਿਤੇ ਨਾ ਕਿਤੇ ਕਿ ਆਇਮਾ ਨੂੰ ਇੰਨਾ ਪੈਸਾ ਮਿਲੇਗਾ ਕਿ ਉਹਨਾਂ ਦਾ ਹਮੇਸ਼ਾ ਹੀ ਲਾਂਭਾ ਇਹ ਆਂਦਾ ਕਿ ਯਾਰ ਸਾਨੂੰ ਤਾਂ ਸਟਾਫ ਨਹੀਂ ਹੈਗਾ ਸਾਡੇ ਕੋਲ, ਸਾਡੇ ਕੋਲ ਸਾਧਨਾਂ ਦੀ ਕਮੀ ਆ। ਸੋ I think ਇਹ ਬਹਾਨਾ ਵੀ ਉਹਨਾਂ ਦਾ ਦੂਰ ਹੋ ਜਾਏਗਾ ਤੇ ਆਉਣ ਵਾਲੇ ਟਾਈਮ 'ਚ ਸੁਧਾਰ ਹੋਏਗਾ, ਬਾਕੀ ਰੱਬ ਰਾਖਾ। ਤੇ ਦੂਜੀ ਗੱਲ ਇਹ ਆ ਕਿ ਆਈ ਪੁਰਤਗਾਲ ਦੀ ਇਹ ਵੀ ਨਿਊਜ਼ ਆਈ ਹੋਈ ਹੈ, ਦੇਖ ਲਓ ਕਿ ਇਹਨਾਂ ਨੇ ਆਪਣੇ ਬਾਰਡਰ ਕੰਟਰੋਲ ਕਰਨੇ ਆ ਬਹੁਤ ਹਾਰਡ ਤੇ ਬਹੁਤ ਸਖਤ। ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ ਕਿ ਜਿੱਦਾਂ ਮਰਜ਼ੀ ਆਓ ਜਾਓ, ਕੋਈ ਪੁੱਛਦਾ ਨਹੀਂ ਸੀ ਹੁੰਦਾ, ਪਰ ਹੁਣ ਇਹ ਚੀਜ਼ਾਂ ਬਹੁਤ ਹੀ ਸਖਤ ਹੋ ਜਾਣੀਆਂ, ਹਾਰਡ ਹੋ ਜਾਣੀਆਂ। ਇਹਨਾਂ ਨੇ ਹਰ ਇੱਕ ਤੇ ਨਿਗਰਾਨੀ ਰੱਖਣੀ ਆ, ਕੌਣ ਸਾਡੇ ਬਾਰਡਰ ਤੇ ਆ ਰਿਹਾ, ਕੌਣ ਜਾ ਰਿਹਾ, ਉਹ ਚਾਹੇ ਏਅਰਪੋਰਟਸ ਹੋਣ, ਚਾਹੇ ਸਮੁੰਦਰੀ ਰਸਤੇ ਹੋਣ, ਚਾਹੇ ਸੜਕ ਦੇ ਰਸਤੇ ਹੋਵੇ, ਹਰ ਇੱਕ ਜਗ੍ਹਾ ਤੇ ਇਹਨਾਂ ਦੀ ਚੈਕਿੰਗ ਔਰ ਤੁਹਾਨੂੰ ਪਤਾ ਸਿਟੀਆਂ ਦੇ ਵਿੱਚ ਵੀ ਆਲਰੇਡੀ ਸੜਕਾਂ ਦੇ ਉੱਪਰ ਵੀ ਇਹਨਾਂ ਦੀ ਸਪੈਸ਼ਲ ਟਾਸਕ ਫੋਰਸ ਜਿਹੜੀ ਹੈਗੀ ਆ, ਉਹ ਉਤਰ ਗਈ ਆ, ਹਰ ਕਿਸੇ ਦੀ ਚੈਕਿੰਗ ਹੋ ਰਹੀ ਆ। ਸਖਤਾਈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਖਤਾਈ ਵਧੇਗੀ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ ਤੇ ਦੂਜੀ ਸ਼ੇਗਾ ਪਾਰਟੀ ਆ, ਉਹ ਦੋਨੋਂ ਹੀ ਸਰਕਾਰਾਂ ਇਸ ਟਾਈਮ ਦੇ ਵਿੱਚ ਇਮੀਗ੍ਰੇਸ਼ਨ ਦੇ ਮੁੱਦੇ ਤੇ ਹੀ ਰਾਜਨੀਤੀ ਕਰ ਰਹੀਆਂ। ਸੋ ਇਦਾਂ ਦੇ ਲਾ ਤੇ ਇਦਾਂ ਦੇ ਰੂਲ ਹਮੇਸ਼ਾ ਹੀ ਆਉਂਦੇ ਰਹਿਣਗੇ ਔਰ ਇਸ ਤੋਂ ਵੀ ਜ਼ਿਆਦਾ ਸਖਤਾਈ ਹੋਵੇਗੀ, ਇਹਦੇ ਵਿੱਚ ਨੋ ਡਾਊਟ, ਨੋ ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ। ਉਸ ਤੋਂ ਬਾਅਦ ਹੁਣ ਜਿਨ੍ਹਾਂ ਦੀ ਦੋ ਹਜ਼ਾਰ ਛੱਬੀ ਦੇ ਵਿੱਚ ਨੌਂ ਸੌ ਵੀਹ ਤੱਕ ਦੀ ਇਨਕਮ ਹੋਏਗੀ, ਉਹਨਾਂ ਤੇ ਟੈਕਸ ਨਹੀਂ ਲੱਗੇਗਾ, ਇਹ ਵੀ ਪਾਸ ਹੋ ਗਿਆ। ਤੇ ਇਹਦੇ ਵਿੱਚ ਇਹ ਵੀ ਲੱਗ ਰਿਹਾ ਹੁਣ ਕਿਤੇ ਨਾ ਕਿਤੇ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਲੋਕਾਂ ਦੀ ਸੈਲਰੀ ਨੌਂ ਸੌ ਵੀਹ ਹੋਣ ਦੇ ਵੀ ਚਾਂਸ ਆ, ਤਾਂ ਹੀ ਇਹ ਪਾਸ ਹੋਇਆ। ਤੇ ਹੁਣ ਜਿਹੜਾ ਨੌਂ ਸੌ ਵੀਹ ਤੱਕ ਕਮਾਏਗਾ, ਉਹਨੂੰ ਟੈਕਸ ਨਹੀਂ ਪੇ ਕਰਨਾ ਪੜੇਗਾ, ਜਿਹੜਾ ਕਿ ਐਕਸਟਰਾ ਬਾਅਦ ਦੇ ਵਿੱਚ ਆਪਾਂ ਨੂੰ ਪੇ ਕਰਨਾ ਪੈਂਦਾ। ਸੋ ਇਹ ਵੀ ਕਿਤੇ ਨਾ ਕਿਤੇ ਇੱਕ ਵਧੀਆ ਨਿਊਜ਼ ਆ, ਗੁੱਡ ਨਿਊਜ਼ ਆ, ਕੋਈ ਤਾਂ ਵਧੀਆ ਆਈ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਹੁਣ ਤੱਕ ਜੋ ਵੀ ਸਰਕਾਰਾਂ ਲਾ ਲੈ ਕੇ ਆ ਰਹੀਆਂ ਜਾਂ ਬਜਟ ਲੈ ਕੇ ਆ ਰਹੀਆਂ, ਉਹ ਸਾਰੀਆਂ ਹੀ ਆਪਣੇ ਐਂਟੀ ਹੁੰਦੀਆਂ, ਆਪਾਂ ਨੂੰ ਪ੍ਰਭਾਵਿਤ ਕਰਦੀਆਂ। ਇਮੀਗ੍ਰਾਂਟਸ ਨੂੰ ਜਿੰਨੇ ਵੀ ਹੈਗੇ ਇੱਥੇ, ਸਾਰੇ ਸਮਝਦੇ ਹੋਣਗੇ ਇੱਕ ਦੂਜੇ ਦੀ ਫੀਲਿੰਗ ਤੇ ਸਮਝਣੀ ਵੀ ਚਾਹੀਦੀ ਹੈ। ਲੋਕ ਬਹੁਤ ਹੀ ਜ਼ਿਆਦਾ ਮੁਸ਼ਕਲ ਦੇ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ। ਅਸੀਂ ਸਮਝਦੇ ਆ ਤੇ ਫੀਲ ਕਰ ਰਹੇ ਆ ਉਹਨਾਂ ਲੋਕਾਂ ਲਈ ਜਿਹੜੇ ਇਸ ਟਾਈਮ ਦੇ ਵਿੱਚ ਵੀ ਫਸੇ ਬੈਠੇ ਆ, ਕਿਉਂਕਿ ਬਹੁਤ ਲੋਕ ਇਦਾਂ ਦੇ ਮੈਂ ਕਮੈਂਟ ਹਮੇਸ਼ਾ ਹੀ ਦੇਖਿਆ ਟਿਕਟੌਕ ਤੇ, ਮੈਂ ਆਪਣੇ ਪਾਉਂਦਾ ਵੀਡੀਓ ਉਦੋਂ ਵੀ, ਕੀ ਲੋੜ ਆ ਕਾਰਡ ਦੀ, ਕੀ ਕਰਨੇ ਆ, ਆ ਕੇ ਰੌਲਾ ਪਾਇਆ ਕਾਰਡ ਕਾਰਡ ਇਹ ਉਹ ਫਲਾਣੇ ਨੂੰ ਕਹਾਣਾ, ਇਦਾਂ ਤੰਗ ਆ ਸਰਕਾਰਾਂ ਤਾਂ ਨਾ ਉਹ ਇੱਥੇ ਇਹ ਫਲਾਣੇ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਕਿ ਯਾਰ ਇੱਥੇ ਲੋਕ ਕਿੰਨੇ ਕੁ ਪਰੇਸ਼ਾਨ ਆ। ਲੋਕਾਂ ਨੂੰ ਕੋਈ ਮਹੀਨਾ ਨਹੀਂ ਹੋਇਆ ਫਿੰਗਰ ਦਿੱਤਿਆਂ ਨੂੰ, ਕੋਈ ਦੋ ਮਹੀਨੇ ਨਹੀਂ ਹੋਏ ਫਿੰਗਰ ਦਿੱਤਿਆਂ ਨੂੰ, ਲੋਕਾਂ ਨੂੰ ਸਾਲ ਸਾਲ ਡੇਢ ਡੇਢ ਸਾਲ ਹੋ ਗਿਆ ਫਿੰਗਰ ਦਿੱਤਿਆਂ ਨੂੰ, ਤੇ ਉਹਨਾਂ ਨੇ ਕਿੰਨੇ ਕਿੰਨੇ ਏਜੰਟਾਂ ਨੂੰ ਪੈਸੇ ਦੇ ਚੁੱਕੇ ਆ, ਕਿੰਨੇ ਕਿੰਨੇ ਲਾਇਰ ਕਰਕੇ ਉਹਨਾਂ ਨੇ ਆਪਣੇ ਕੇਸ ਲਾਏ ਹੋਏ AIMA ਦੇ ਵਿੱਚ, ਫਿਰ ਵੀ ਉਹਨਾਂ ਦੇ ਕਾਰਡ ਨਹੀਂ ਆ ਰਹੇ। ਉਹ ਫਿਰ ਤਾਂ ਕਰਕੇ ਪਿੱਟ ਰਿਹਾ ਕਿ ਇਨਕਮ ਤਾਂ ਪਹਿਲਾਂ ਹੀ ਇੱਥੇ ਇੰਨੀ ਕਾ, ਜਿੰਨੇ ਕੁ ਵਿਚਾਰੇ ਕਮਾਉਂਦੇ ਆ ਉਨੇ ਉਹ ਏਜੰਟਾਂ ਨੂੰ, ਲਾਇਰ ਨੂੰ ਦਿੰਦੇ ਪਏ ਆ, ਤੇ ਉਹਨਾਂ ਨੇ ਆਪਣੇ ਘਰੇ ਦੇ ਜਿਹੜੇ ਕਰਜ਼ੇ ਆ ਹਜੇ ਤੱਕ ਉਹ ਉਦਾਂ ਹੀ ਪੈਂਡਿੰਗ ਖੜੇ ਇਹਦੇ ਖੜੇ ਆ। ਸੋ ਤਾਂ ਉਹ ਰੋ ਰਹੇ ਵਿਚਾਰੇ, ਤਾਂ ਉਹਨਾਂ ਨੂੰ ਕਾਰਡ ਦੀ ਲੋੜ ਆ। ਸੋ ਪਲੀਜ਼ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਆ ਵੀਰ ਨੇ ਪੂਰਾ ਕਮੈਂਟ ਕੀਤਾ ਹੋਇਆ ਆਪਣੇ, ਤੁਸੀਂ ਪੜ੍ਹ ਲਓ। ਇਹਨੇ ਸਾਰਾ ਕੁਝ ਦੱਸਿਆ ਹੋਇਆ ਕਿ ਵੀਰ ਦੇ ਬਾਇਓਮੈਟ੍ਰਿਕ ਗਿਆਰਾਂ ਮਾਰਚ ਨੂੰ ਹੋਏ ਸੀ ਦੋ ਹਜ਼ਾਰ ਪੱਚੀ ਦੇ ਵਿੱਚ। ਫਿਰ ਸਿਸ ਦਾ ਫਾਲਤਾ ਵੀ ਆਇਆ ਸੀ ਵੀਰ ਨੂੰ, ਜਿਹੜਾ ਕਿ ਸਿਸ ਰਿਮੂਵ ਕਰਵਾ ਲਿਆ ਸੀ ਵੀਰ ਨੇ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ, ਤੇ ਕੰਟਰੀ ਆਊਟ ਦਾ ਨੋਟੀਫਿਕੇਸ਼ਨ ਵੀ ਵੀਰ ਨੂੰ ਰਿਸੀਵ ਹੋ ਗਈ ਚੌਦਾਂ ਜੂਨ ਦੋ ਹਜ਼ਾਰ ਪੱਚੀ ਨੂੰ। ਫਿਰ ਵੀਰ ਨੇ ਨਾਦਾ ਕੋਸਤਾ ਅਪਲਾਈ ਕੀਤਾ ਸੀ, ਉਹ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਆ ਗਿਆ ਤਾਂ। ਫਿਰ ਵੀਰ ਨੇ ਕੋਰਟ ਕੇਸ ਕੀਤਾ ਸੀ, ਸੈਕੰਡ ਕੋਰਟ ਕੇਸ ਅਗੇਨ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਤੇਈ ਮੰਥ ਹੋ ਗਏ ਵੀਰ ਨੂੰ, ਤੇਈ ਫੁੱਲ ਟੈਕਸ ਪਾ ਚੁੱਕਿਆ, ਪਰ ਹਜੇ ਤੱਕ ਵੀਰ ਦਾ ਕੁਛ ਵੀ ਨਹੀਂ ਪਤਾ। ਤੇ ਉਹ ਕਹਿੰਦਾ ਕਿ ਮੈਂ ਨਵੰਬਰ ਦੇ ਵਿੱਚ ਚਲੇ ਜਾਣਾ। ਤੁਸੀਂ ਸੋਚ ਸਕਦੇ ਆ ਕਿ ਵੀਰ ਆਇਆ ਵੀ ਇੱਥੇ ਲੀਗਲ ਸੀ, ਸਭ ਕੁਝ ਕੀਤਾ ਉਹਨੇ, ਆਪਣਾ ਐਸ I S ਦਾ ਫਾਲਤਾ ਵੀ ਰਿਮੂਵ ਕਰਵਾ ਲਿਆ, ਨਾਦਾ ਕੋਸਤਾ ਵੀ ਸਬਮਿਟ ਕੀਤਾ, ਲਾਇਰ ਵੀ ਕੀਤੇ ਹੋਏ ਆ, ਫੀਸਾਂ ਵੀ ਪੇ ਕਰ ਰਿਹਾ, ਫਿਰ ਵੀ ਉਹ ਵੀਰ ਦਾ ਹਲੇ ਤੱਕ ਕੁਝ ਨਹੀਂ ਪਤਾ ਲੱਗ ਰਿਹਾ ਕਾਰਡ ਦਾ। ਤੇ ਉਹ ਵੀਰ ਹੁਣ ਇੰਨਾ ਕੁ ਜ਼ਿਆਦਾ ਅੱਕ ਚੁੱਕਿਆ ਇਸ ਸਿਸਟਮ ਤੋਂ ਤੇ ਉਹ ਕਹਿੰਦਾ ਮੈਂ ਬਾਹਰ ਜਾਣਾ, ਆਪਣਾ ਵਾਪਸ ਚਲੇ ਜਾਣਾ। ਤੇ ਹੁਣ ਤੁਸੀਂ ਸੋਚ ਸਕਦੇ ਆ, ਇਹ ਵੀਰ ਦੇ ਆਣ ਤੇ ਹੀ ਪੈਸੇ ਲੱਗੇ ਹੋਣੇ ਇੱਥੇ। ਇਹ ਵੀਰ ਨੇ ਇੱਥੇ ਆ ਕੇ ਰਿਹਾ, ਖਾਧਾ ਪੀਤਾ ਆਪਣਾ, ਉਹ ਤੇ ਵੀ ਪੈਸੇ ਲਾਏ ਹੋਣੇ ਆ ਔਰ ਇਹਨੇ ਕੇਸ ਵੀ ਕੀਤੇ ਆ, ਦੋ ਦੋ ਕੇਸ ਕੀਤੇ ਆ ਤੇ ਉਹ ਲਾਇਰ ਦੀਆਂ ਫੀਸਾਂ, ਕੋਰਟ ਦੀਆਂ ਫੀਸਾਂ ਤੁਹਾਨੂੰ ਪਤਾ ਹੀ ਆ, ਨਾਦਾ ਕੋਸਤਾ ਅਪਲਾਈ ਕਰਨਾ, ਕਢਾਉਣਾ, ਐਸ I S ਤੜਵਾਉਣਾ, ਉਹ ਤੇ ਵੀ ਕਿੰਨਾ ਪੈਸਾ ਲੱਗਾ ਹੋਣਾ। ਤੇ ਸੈਲਰੀ ਤੁਹਾਨੂੰ ਪਤਾ ਹੀ ਹੈ ਕਿੰਨੀ ਕਾ, ਇਹ ਪੂਰੀ ਸੈਲਰੀ ਵੀ ਨਹੀਂ ਕਈਆਂ ਨੂੰ ਮਿਲਦੀ ਇੱਥੇ। ਸੋ ਇਹ ਨਹੀਂ ਹੁੰਦਾ ਕਿ ਇੱਥੇ ਸਾਰੇ ਹੀ ਵਧੀਆ, ਜਿੱਦਾਂ ਜਿਹੜੇ ਕਮੈਂਟ ਕਰਦੇ, ਜੇ ਤੁਸੀਂ ਇੱਥੇ ਵਧੀਆ, ਤੁਹਾਨੂੰ ਸਟਰਗਲ ਨਹੀਂ ਕਰਨੀ ਪਈ ਜਾਂ ਤੁਹਾਡੇ ਕੋਲ ਜੌਬ ਵਧੀਆ ਇੱਥੇ ਜਾਂ ਤੁਹਾਡਾ ਕੋਈ ਫੈਮਿਲੀ ਮੈਂਬਰ ਤੁਹਾਨੂੰ ਸਪੋਰਟ ਇੱਥੇ, ਤਾਂ ਤੁਸੀਂ ਕਿਸੇ ਹੋਰ ਨੂੰ ਜੱਜ ਨਹੀਂ ਕਰ ਸਕਦੇ। ਸੋ ਐਦਾਂ ਨਾ ਕਰਿਆ ਕਰੋ ਮੇਰਾ ਵੀਰ, ਚੜ੍ਹਦੀ ਕਲਾ 'ਚ ਰਿਹਾ ਕਰੋ, ਚੜ੍ਹਦੀ ਕਲਾ 'ਚ ਰਹਿਣ ਲਈ ਕਿਹਾ ਕਰੋ, ਕਿਸੇ ਨੂੰ ਡੀਮੋਟੀਵੇਟ ਨਾ ਕਰਿਆ ਕਰੋ ਔਰ ਕਿਸੇ ਦੀ ਮਜਬੂਰੀ ਦਾ ਜਾਂ ਫੀਲਿੰਗ ਦਾ ਮਜ਼ਾਕ ਨਾ ਬਣਾਇਆ ਕਰੋ। ਕੋਈ ਜਾਣਬੁੱਝ ਕੇ ਇਦਾਂ ਦੇ ਕਮੈਂਟ ਜਾਂ ਇਦਾਂ ਆਪਣੀ ਸ਼ੇਅਰ ਨਹੀਂ ਕਰਦਾ ਸਟੋਰੀਆਂ ਕਿ ਉਹਨੂੰ ਕੋਈ ਪਬਲਿਸਿਟੀ ਦੀ ਲੋੜ ਹੋਵੇ। ਉਹ ਵਿਚਾਰਾ ਆਪਣੇ ਦਿਲ ਦੇ ਅਰਮਾਨ ਦੱਸਦਾ ਕਿ ਮੈਂ ਇੱਥੇ ਆਹ ਕੁਝ ਸਹਿ ਰਿਹਾ, ਹੋਮ ਕੰਟਰੀ ਚ ਆਉਣ ਨੂੰ ਬੈਠਿਆ ਕਿ ਬਾਹਰ ਜਾਣਾ, ਬਾਹਰ ਜਾਣਾ, ਉਹਨਾਂ ਦੇ ਕੀੜਾ ਇਹ ਹੁੰਦਾ, ਉਹਨਾਂ ਨੂੰ ਪਤਾ ਲੱਗ ਸਕੇ ਵੀ ਬਾਹਰ ਜਾ ਕੇ ਕੀ ਕਰਨਾ ਪੈਂਦਾ, ਕਿੱਦਾਂ ਹੁੰਦਾ ਉੱਥੇ। ਸੋ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਜਲਦੀ ਜਲਦੀ ਸਾਰਾ ਕੁਝ ਫਿਕਸ ਹੋ ਜਾਵੇ, ਠੀਕ ਹੋ ਜਾਵੇ, ਪਹਿਲਾਂ ਵਾਂਗੂ ਹੋ ਜਾਵੇ ਨਾਰਮਲ। ਜਿਹੜੇ ਕਿ ਬੰਦੇ ਕੰਮ ਕਰ ਰਹੇ ਆ ਇੱਥੇ, ਹਾਰਡ ਵਰਕ ਕਰ ਰਹੇ ਆ, ਉਹਨਾਂ ਦੀ ਕਦਰ ਪਵੇ ਇੱਥੇ, ਉਹਨਾਂ ਦਾ ਮੁੱਲ ਪਵੇ ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਉਹ ਆਪਣੇ ਘਰਦਿਆਂ ਨਾਲ ਵੀ ਫੈਮਿਲੀ ਨਾਲ ਮਿਲ ਸਕਣ, ਜਾ ਸਕਣ ਤੇ ਆਪਣਾ ਵਧੀਆ ਫਿਊਚਰ ਬਣਾ ਸਕਣ। ਮੈਂ ਤੇ ਇਹੀ ਅਰਦਾਸ ਕਰਦਾ ਰੱਬ ਅੱਗੇ। ਬਾਕੀ ਤੁਸੀਂ ਵੀ ਇਹੀ ਅਰਦਾਸ ਕਰਿਓ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ, ਕਿਸੇ ਦਾ ਕਾਰਡ ਆਇਆ, ਮੇਲ ਆਈ ਜਾਂ ਕੁਝ ਵੀ ਹੋਇਆ, ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਹਰ ਇੱਕ ਨੂੰ ਹੌਸਲਾ ਮਿਲ ਸਕੇ। ਜਿੱਦਾਂ ਵੀਰ ਨੇ ਆਪਣਾ ਹੌਸਲਾ ਛੱਡਤਾ, ਇਦਾਂ ਵੀਰਾਂ ਨੂੰ ਹੌਸਲਾ ਹੋ ਸਕੇ ਕਿ ਇਹ ਨਹੀਂ, ਹਲੇ ਨਹੀਂ ਜਾਣਾ ਚਾਹੀਦਾ, ਸਭ ਕੁਝ ਠੀਕ ਹੋ ਜਾਏਗਾ, ਇੱਥੇ ਡਰਨ ਦੀ ਕੋਈ ਲੋੜ ਨਹੀਂ, ਚੜ੍ਹਦੀ ਕਲਾ 'ਚ ਰਹਿਣਾ ਆਪਾਂ। ਤਾਂ ਤਾਂ ਕਰਕੇ ਤੁਸੀਂ ਪਲੀਜ਼ ਪਲੀਜ਼ ਕਮੈਂਟ ਕਰ ਦਿਆ ਕਰੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਇਸ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ।